ਬਾਬਾ ਜੀ ਤੋਂ ਮੰਗੋ, ਜਿਹੜਾ ਸਾਰਿਆਂ ਨੂੰ ਦਿੰਦਾ। ਮੇਰੇ ਬਾਬਾ ਜੀ ਤੋਂ ਮੰਗੋ, ਜਿਹੜਾ ਸਾਰਿਆਂ ਨੂੰ ਦਿੰਦਾ।
ਸੰਗਤ ਬੋਲੋ, ਮੇਰੇ ਬਾਬਾ ਜੀ ਤੋਂ ਮੰਗੋ, ਜਿਹੜਾ ਸਾਰਿਆਂ ਨੂੰ
ਦਿੰਦਾ। ਮੇਰੇ ਬਾਬਾ ਜੀ।
ਸੰਗਤ ਬੋਲੋ ਗੱਜ ਕੇ, ਮੇਰੇ ਬਾਬਾ ਜੀ ਤੋਂ ਮੰਗੋ। ਗੱਜ ਕੇ, ਮੇਰੇ ਬਾਬਾ ਜੀ ਤੋਂ ਮੰਗੋ। ਉਹ ਹੈ ਸਭ ਦਾ ਸਹਾਰਾ, ਉਹ ਹੈ ਸਭ ਦਾ ਸਹਾਰਾ, ਬੇਸਹਾਰਿਆਂ ਨੂੰ ਦਿੰਦਾ। ਮੇਰੇ ਬਾਬਾ ਜੀ ਤੋਂ ਮੰਗੋ,
ਜਿਹੜਾ ਸਾਰਿਆਂ ਨੂੰ ਦਿੰਦਾ। ਮੇਰੇ ਬਾਬਾ ਜੀ ਤੋਂ ਮੰਗੋ, ਜਿਹੜਾ ਸਾਰਿਆਂ ਨੂੰ ਦਿੰਦਾ। ਮੇਰੇ ਬਾਬਾ ਜੀ ਤੋਂ ਮੰਗੋ, ਜਿਹੜਾ ਸਾਰਿਆਂ ਨੂੰ ਦਿੰਦਾ।
ਗੱਜ ਕੇ ਭੈਣਾਂ, ਮੇਰੇ ਬਾਬਾ ਜੀ ਤੋਂ ਮੰਗੋ। ਗੱਜ ਕੇ। ਮੈਂ ਝੂਠ ਬੋਲਾਂ ਤੇ ਕਿਉਂ ਬੋਲਾਂ, ਮੇਰਾ ਕੰਮ ਕਦੇ ਨਾ ਅੜਿਆ।
ਮੈਂ ਝੂਠ ਬੋਲਾਂ ਤੇ ਕਿਉਂ ਬੋਲਾਂ, ਮੇਰਾ ਕੰਮ ਕਦੇ ਨਾ ਅੜਿਆ।
ਬੋਲੋ ਭੈਣਾਂ, ਮੈਂ ਝੂਠ ਬੋਲਾਂ ਤੇ ਕਿਉਂ ਬੋਲਾਂ, ਮੈਂ ਝੂਠ ਬੋਲਾਂ ਤੇ ਕਿਉਂ ਬੋਲਾਂ, ਮੇਰਾ ਕੰਮ ਕਦੇ ਨਾ ਅੜਿਆ।
ਝੂਠ ਬੋਲਾਂ ਤੇ ਕਿਉਂ ਬੋਲਾਂ, ਮੇਰਾ ਕੰਮ ਕਦੇ ਨਾ ਅੜਿਆ।
ਝੂਠ ਬੋਲਾਂ ਤੇ ਕਿਉਂ ਬੋਲਾਂ ਮੇਰਾ। ਸਾਰੇ ਦਰ ਦੁਨੀਆ ਦੇ ਛੱਡ ਕੇ ਮੈਂ, ਸਾਰੇ ਦਰ ਦੁਨੀਆ ਦੇ ਸਾਰੇ ਦਰ ਦੁਨੀਆ ਦੇ
ਛੱਡ ਕੇ ਮੈਂ, ਛੱਡ ਕੇ ਮੈਂ, ਸਾਰੇ ਦਰ ਦੁਨੀਆ ਦੇ ਛੱਡ ਕੇ ਮੈਂ।
ਮੈਂ ਦਰ ਸ਼ਹੀਦਾਂ ਦਾ ਮੱਲਿਆ, ਉਹ ਹੈ ਸਭ ਦਾ ਸਹਾਰਾ, ਬੇਸਹਾਰਿਆਂ ਨੂੰ ਦਿੰਦਾ।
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 ਮੇਰੇ ਬਾਬਾ ਜੀ ਤੋਂ ਮੰਗੋ, ਜਿਹੜਾ ਸਾਰਿਆਂ ਨੂੰ ਦਿੰਦਾ।
ਮੇਰੇ ਬਾਬਾ ਜੀ ਤੋਂ ਮੰਗੋ, ਜਿਹੜਾ ਸਾਰਿਆਂ ਨੂੰ ਦਿੰਦਾ।
ਬੋਲੋ ਭੈਣਾਂ, ਮੇਰੇ ਬਾਬਾ ਜੀ ਤੋਂ ਮੰਗੋ।
ਗੱਜ ਕੇ। ਜੀ ਸਾਰਿਆਂ ਨੂੰ ਦਿੰਦਾ, ਜਿਹੜਾ ਸਾਰਿਆਂ ਨੂੰ ਦਿੰਦਾ, ਸਾਰਿਆਂ ਨੂੰ ਦਿੰਦਾ,
ਸਾਰਿਆਂ ਨੂੰ ਦਿੰਦਾ,
ਸਾਰਿਆਂ ਨੂੰ ਦਿੰਦਾ, ਬੇਸਹਾਰਿਆਂ ਨੂੰ ਦਿੰਦਾ।
ਸਾਰਿਆਂ ਨੂੰ ਦਿੰਦਾ, ਬੇਸਹਾਰਿਆਂ ਨੂੰ ਦਿੰਦਾ।
ਮੇਰੇ ਬਾਬਾ ਜੀ ਤੋਂ ਮੰਗੋ, ਜਿਹੜਾ ਸਾਰਿਆਂ ਨੂੰ ਦਿੰਦਾ।
ਮੇਰੇ ਬਾਬਾ ਜੀ ਤੋਂ ਮੰਗੋ, ਜਿਹੜਾ ਸਾਰਿਆਂ ਨੂੰ ਦਿੰਦਾ।
ਮੇਰੇ ਬਾਬਾ ਜੀ ਤੋਂ ਮੰਗੋ। ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ,
ਦੱਦਾ ਦਾਤਾ ਏਕ ਹੈ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਸਭ ਕੋ ਦੇਵਨਹਾਰ।
ਵਾਹਿਗੁਰੂ, ਵਾਹਿਗੁਰੂ।
ਦੇਂਦਿਆਂ ਥੋਟ ਨਾ ਆਵਈ, ਅਗਣਤ ਭਰੇ ਭੰਡਾਰ। ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ,
ਮੇਰੇ ਬਾਬਾ ਜੀ ਤੋਂ ਮੰਗੋ, ਜਿਹੜਾ ਸਾਰਿਆਂ ਨੂੰ ਦਿੰਦਾ। ਉਹ ਹੈ ਸਭ ਦਾ ਸਹਾਰਾ, ਬੇਸਹਾਰਿਆਂ ਨੂੰ ਦਿੰਦਾ।
ਬਾਬਾ ਦੀਪ ਸਿੰਘ ਜੀ ਕੋਲੋ ਮੰਗੋ, ਜਿਹੜਾ ਸਾਰਿਆਂ ਨੂੰ ਦਿੰਦਾ ਹੋ। ਪਰਮ ਸਤਿਕਾਰਯੋਗ ਗੁਰੂ ਰੂਪ, ਗੁਰੂ ਪਿਆਰੀ ਗੁਰੂ ਸਾਧ ਸੰਗਤ ਜੀ, ਜਿਤਨੇ ਵੀ ਸ਼ਰੀਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੋਦ ਵਿੱਚ ਸੁਭਾਇਮਾਨ ਬੈਠੇ ਹੋ ਔਰ ਉਹਨਾਂ ਸ਼ਹੀਦਾਂ ਦੀ ਪਾਵਨ ਪਵਿੱਤਰ ਯਾਦ ਵਿੱਚ ਚੁਪਹਿਰਾ ਸਾਹਿਬ ਵਿੱਚ ਹਾਜ਼ਰੀ ਭਰ ਰਹੇ ਹੋ, ਬੜੇ ਉੱਤਮ ਕਰਮਾਂ ਦੀ ਨਿਸ਼ਾਨੀ ਹੈ, ਬੜੇ ਵੱਡੇ ਕਰਮਾਂ ਦੀ ਨਿਸ਼ਾਨੀ ਹੈ। ਪਹਿਲਾਂ ਤਾਂ ਗੁਰੂ ਦੇ ਦਰਬਾਰ ਤੇ ਆਉਣਾ, ਗੁਰੂ ਦੇ ਦਰਬਾਰ ਤੇ ਆਉਣਾ, ਗੁਰੂ ਦੇ ਨਤਮਸਤਕ ਹੋਣਾ, ਇਹ ਬੜੇ ਭਾਗੇ ਦੀ ਨਿਸ਼ਾਨੀ ਹੈ। ਬਿਨਾਂ ਭਾਗਾਂ ਤੋਂ, ਬਿਨਾਂ ਕਰਮਾਂ ਤੋਂ ਇੱਥੇ ਆਇਆ ਹੀ ਨਹੀਂ ਜਾ ਸਕਦਾ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ ਜੀ।
ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਔਰ ਕੀਰਤਨ ਕਰਨਾ, ਕੀਰਤਨ ਸੁਣਨਾ, ਬਾਣੀ ਨੂੰ ਗਾਉਣਾ, ਬਾਣੀ ਨੂੰ ਸੁਣਨਾ, ਇਹ ਵੀ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ। ਹਰ ਕੋਈ ਕੀਰਤਨ ਕਰ ਨਹੀਂ ਸਕਦਾ, ਕੀਰਤਨ ਸੁਣ ਨਹੀਂ ਸਕਦਾ, ਬਾਣੀ ਪੜ੍ਹ ਨਹੀਂ ਸਕਦਾ। ਬੇਨਿਆਤ ਦੁਨੀਆ ਇਹ ਮੁਲਕ ਤੇ ਰਹਿ ਰਹੀ ਹੈ, ਪਰ ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ।
ਪਾਤਸ਼ਾਹ।
ਧੰਨ ਬਾਬਾ ਦੀਪ ਸਿੰਘ ਜੀ ਜਿਨ੍ਹਾਂ ਨੂੰ ਆਪਣੇ ਘਰ ਦੀ ਸਿਫਤ ਸਲਾਹ ਬਖਸ਼ਿਸ਼ ਕਰ ਦੇਣ, ਝੋਲੀ ਪਾ ਦੇਣ, ਆਪਣੇ ਘਰ ਵਿੱਚ ਹਾਜ਼ਰੀ ਭਰਨ ਦੀ ਇਨਾਇਤ ਜਿਨ੍ਹਾਂ ਦੇ ਕਰਮਾਂ 'ਚ ਲਿਖ ਦੇਣ, ਤੇ ਪਿਆਰਿਓ ਉਹੀ ਇੱਥੇ ਆ ਕੇ ਚੁਪਹਿਰਾ ਸਾਹਿਬ 'ਚ ਹਾਜ਼ਰੀ ਭਰ ਸਕਦੇ। ਮਾਫ ਕਰਿਓ ਬਾਬਾ ਜੀ ਨਾ ਪਹੁੰਚਾਉਣ ਕਿਸੇ ਨੂੰ, ਪੀਜੀਆਈ ਦੇ ਹਾਲਾਤ ਵੇਖ ਲਓ ਜਾ ਕੇ, ਰੋਂਦੇ ਫਿਰਦੇ ਨੇ ਲੋਕ, ਤੜਫਦੇ ਨੇ ਲੋਕ। ਦੋ ਨਰਕ ਸੰਸਾਰ ਵਿੱਚ ਵੀ ਮੰਨੇ ਗਏ ਹੈ। ਇੱਕ ਤਾਂ ਨਰਕ ਜਿਹੜਾ ਇਹ ਸਰੀਰ ਛੱਡਣ ਤੋਂ ਬਾਅਦ ਭੋਗਣਾ ਹੈ ਮਨਮੁਖਾਂ ਨੇ, ਇੱਕ ਨਰਕ ਜਿਹੜੇ ਜਿਉਂਦੇ ਸਰੀਰ ਵਿੱਚ ਲੋਕ ਭੋਗ ਰਹੇ ਹੈ, ਉਹ ਹੈਗੇ ਨੇ ਹਸਪੀਟਲਾਂ 'ਚ ਬੈਠੇ ਲੋਕ।
ਨਾ ਦਿਨ ਦਾ ਪਤਾ, ਨਾ ਰਾਤ ਦਾ ਪਤਾ, ਨਾ ਨੀਂਦ ਦਾ ਪਤਾ, ਨਾ ਜਾਗਣ ਦਾ ਪਤਾ, ਨਾ ਸੌਣ ਦਾ ਪਤਾ। ਤੜਫ ਰਹੇ ਨੇ। ਹੁਮਸ ਧੁੰਮਸ ਕੂਕਾਂ ਪੈਂਦੀਆਂ ਰਾਹੀ, ਕੂਕਾਂ ਕੁਰਲਾਪ ਚੀਕਾਂ ਮਾਰ ਰਹੇ ਨੇ ਵੀ ਸਾਨੂੰ ਆ ਅੱਗ, ਬਲਦੀ ਅੱਗ ਦੇ ਵਿੱਚੋਂ, ਇਹ ਨਰਕ ਦੋਸ਼ ਦੇ ਵਿੱਚੋਂ ਬਾਬਾ ਦੀਪ ਸਿੰਘ ਜੀ ਕੱਢ ਲਓ, ਤੁਹਾਡਾ ਸਵਾਸ ਸਵਾਸ ਨਾਮ ਜਪਾਂਗੇ। ਪਰ ਇਹ ਬਚਨ ਅਸੀਂ ਕਹਿੰਦੇ ਹੀ ਉੱਥੇ ਆ ਜਦੋਂ ਅੜੇ ਹੁੰਦੇ ਆ। ਜਦੋਂ ਛੁੱਟੀ ਮਿਲ ਜਾਂਦੀ, ਘਰ ਆਉਂਦੇ ਆ ਨਾ, ਫਿਰ ਮਹਾਰਾਜ ਕਹਿੰਦੇ ਰੰਗ ਤਮਾਸ਼ਿਆਂ 'ਚ ਐਸਾ ਉਲਝਦੇ ਆ, ਬਾਬੇ ਦੀ ਬਾਣੀ ਨੂੰ ਫਿਰ ਨਹੀਂ ਯਾਦ ਰੱਖਦੇ। ਆਖੋ ਸਤਨਾਮ। ਸੰਗਤ ਗੱਜ ਕੇ ਬੋਲਿਆ ਕਰੋ ਜੀ, ਸਤਨਾਮ। ਯਾਦ ਰੱਖਣਾ, ਗੁਰੂ ਦੀ ਯਾਦ ਨੂੰ ਯਾਦ ਰੱਖਣਾ। ਦੁਨੀਆ 'ਚ ਬੇਸ਼ੁਮਾਰ ਦੌਲਤਾਂ ਨੇ, ਧੀਆਂ ਪੁੱਤਰ ਵੀ ਇੱਕ ਦੌਲਤ ਹੁੰਦੀ ਹੈ, ਜ਼ਮੀਨ ਜਾਇਦਾਦ ਵੀ ਇੱਕ ਦੌਲਤ ਹੈ, ਕਸਬਾ ਇਨਾਇਤ ਇੱਕ ਦੌਲਤ ਹੈ। ਪਰ ਬਾਬਾ ਜੀ ਕਹਿੰਦੇ ਹੁੰਦੇ ਆ ਵੀ ਸਰੀਰ ਤੋਂ ਵੱਡੀ ਦੌਲਤ ਕੋਈ ਨਹੀਂ, ਤੰਦਰੁਸਤੀ ਤੋਂ ਵੱਡੀ ਦੌਲਤ ਕੋਈ ਨਹੀਂ। ਇੱਥੇ ਬਾਬਾ ਜੀ ਕੋਲ ਆ ਕੇ ਤੰਦਰੁਸਤੀ ਪਹਿਲਾਂ ਮੰਗਿਆ ਕਰੋ, ਅਰਦਾਸ ਕਰਿਆ ਕਰੋ, ਬਾਬਾ ਦੀਪ ਸਿੰਘ ਜੀ ਕਿਰਪਾ ਰੱਖਿਓ ਸਰੀਰ ਤੇ, ਆਵਾਗਮਨ ਦੇ ਚੱਕਰਾਂ ਚੋਂ ਬਚਾ ਕੇ ਰੱਖਿਓ, ਡਾਕਟਰਾਂ ਦੇ ਚੱਕਰਾਂ ਚੋਂ ਬਚਾ ਕੇ ਰੱਖਿਓ, ਬਸ ਸਰੀਰ ਨੂੰ ਤੰਦਰੁਸਤੀ ਦੇ ਦਿਓ, ਤੁਹਾਡੀ ਹਾਜ਼ਰੀ ਭਰਨ ਚ ਅਸੀਂ ਚੜ੍ਹਦੀ ਕਲਾ ਚ ਹਾਜ਼ਰੀ ਭਰੀਏ। ਇੱਕ ਬੇਨਤੀ ਹੋਰ ਕਰਾਂ, ਮਾਫੀ ਦਿਓ, ਕਈ ਭੈਣਾਂ, ਕਈ ਮਾਵਾਂ, ਕਈ ਵੀਰ ਸੁੱਖ ਦੇ ਐ, ਅਸੀਂ ਪੰਜ ਚੁਪਹਿਰੇ ਹੀ ਕੱਟਣੇ ਆ, ਅਸੀਂ 10 ਚੁਪਹਿਰੇ ਹੀ ਕੱਟਣੇ ਆ, 11 ਹੀ ਕੱਟਣੇ ਆ। ਆਪਣਾ ਕਰਮ ਇੰਨਾ ਕੁ ਨਾ ਲਿਖਾਇਆ ਕਰੋ ਗੁਰੂ ਦੇ ਚਰਨਾਂ 'ਚ। ਜਿੰਨਾ ਕੁ ਬੋਲਦੇ ਆ, ਓਨਾ ਕੁ ਕਰਮ ਲਿਖਿਆ ਜਾਂਦਾ ਹੈ। ਪੰਜ ਚੁਪਹਿਰਿਆਂ ਦੀ ਅਰਦਾਸ ਕੀਤੀ, ਬਸ ਪੰਜ ਹੀ ਕੱਟੇ ਜਾਣਗੇ, ਛੇਵੇਂ ਤੇ ਫਿਰ ਤੈਨੂੰ ਇੱਥੇ ਹੁਕਮ ਨਹੀਂ ਹੋਣਾ ਹੁਣ। ਅਰਦਾਸ ਕਰਿਆ ਕਰੋ, ਜਦ ਤੱਕ ਇਹ ਸਰੀਰ 'ਚ ਸਵਾਸ ਨੇ, ਜਦ ਤੱਕ ਇਹ ਤਲਬੂਤ 'ਚ ਜਾਨ ਹੈ, ਬਾਬਾ ਦੀਪ ਸਿੰਘ ਜੀ ਕਿਰਪਾ ਕਰਿਓ, ਅਸੀਂ ਏਦਾਂ ਹੀ ਚੁਪਹਿਰਿਆਂ 'ਚ ਹਾਜ਼ਰੀ ਭਰਦੇ ਰਹੀਏ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਇਹ ਮੰਗ ਮੰਗਣ ਦੀ ਹੁੰਦੀ ਏ। ਮੰਗ ਨਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ। ਮਹਾਰਾਜ ਕਹਿੰਦੇ ਤੂੰ ਮੰਗਣ ਕੀ ਆਇਆ ਇੱਥੇ, ਉਹ ਮੰਗ ਲੈ। ਮੰਗਣਾ ਕੀ ਹੈ? ਵਾਹਿਗੁਰੂ ਦਾ ਜਸ ਮੰਗ ਲਈਏ ਬਸ, ਵੀ ਸਾਨੂੰ ਆਪ ਦੇ ਚਰਨਾਂ 'ਚ ਥਾਂ ਦੇ ਦੇ ਮਹਾਰਾਜ, ਆਪ ਦੇ ਚਰਨਾਂ 'ਚ ਥਾਂ ਦੇ ਦੇ, ਮੈਨੂੰ ਬਸ ਬਾਣੀ ਪੜ੍ਹਨ ਦੀ ਬਲ ਬੁੱਧੀ ਦੇ। ਪਿਛਲ ਰਾਤ ਨਾ ਜਾਗਿਓ ਜੀਵੰਦੜਾ ਮੋਇਓ, ਬਾਬਾ ਜੀ ਦੀ ਬਾਣੀ ਕਹਿੰਦੀ ਹੈ, ਜਿਹੜੇ ਪਿਛਲੀ ਰਾਤ ਅੰਮ੍ਰਿਤ ਵੇਲੇ ਨਹੀਂ ਜਾਗਦੇ, ਮਹਾਰਾਜ ਕਹਿੰਦੇ ਉਹ ਜਿਉਂਦੇ ਹੀ ਮੁਰਦੇ ਨੇ। ਆਖੋ ਸਤਨਾਮ। ਚੁਪਹਿਰਾ ਸਾਹਿਬ ਤਾਂ ਅਸੀਂ ਕਰਦੇ ਹਾਂ, ਵੱਡੀ ਕਿਰਪਾ ਹੈ, ਹੁੰਦਾ ਹੈ ਬਾਬਾ ਦੀਪ ਸਿੰਘ ਜੀ ਜਿਨ੍ਹਾਂ ਤੇ ਕਿਰਪਾ ਕਰਦੇ ਆ। ਇੱਕ ਦਾਤ ਹੋਰ ਮੰਗਿਆ ਕਰੋ, ਅੰਮ੍ਰਿਤ ਵੇਲੇ ਦੀ ਦਾਤ ਮੰਗਿਆ ਕਰੋ। ਪਹਿਲੇ ਪਹਿਰੇ ਜਾਗੇ ਫੁੱਲੜਾ, ਫਲ ਪੀ ਪੱਛਾ ਰਾਤ, ਜੋ ਜਗਨ ਸੇਈ ਲਹਨ ਸਾਈਂ ਕੰਨੋ ਦਾਤ। ਇਹ ਬੜੀ ਵੱਡੀ ਦਾਤ ਹੈ ਜਿਨ੍ਹਾਂ ਨੂੰ ਅੰਮ੍ਰਿਤ ਵੇਲੇ ਦੀ ਦਾਤ ਮਿਲ ਜਾਏ। ਅੰਮ੍ਰਿਤ ਵੇਲੇ ਦੀ ਦਾਤ ਮੰਗਿਆ ਕਰੋ, ਅਰਦਾਸ ਕਰਿਆ ਕਰੋ, ਬਾਬਾ ਦੀਪ ਸਿੰਘ ਜੀ ਕਿਰਪਾ ਕਰੋ, ਸਾਡੇ ਪਰਿਵਾਰ ਦੇ ਵਿੱਚ ਬਾਣੀ ਦਾ ਛਿੱਟਾ ਦੇ ਦਿਓ। ਅੱਜ ਇੱਕ ਜੁੜਿਆ ਘਰ ਦੇ ਵਿੱਚੋਂ, ਕਿਰਪਾ ਕਰਿਓ ਬਾਬਾ ਦੀਪ ਸਿੰਘ ਜੀ, ਆਉਂਦੇ ਚੁਪਹਿਰਿਆਂ 'ਚ ਸਾਰਾ ਪਰਿਵਾਰ ਹੀ ਬੈਠਾ ਹੋਵੇ।